ਸਿਵਲ ਹਸਪਤਾਲ ਪਠਾਨਕੋਟ ਦੇ ਡਾਕਟਰਾਂ ਵੱਲੋਂ ਪੀਸੀਐਮਐਸ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਅਮਿਤ ਕੁਮਾਰ ਦੀ ਅਗਵਾਈ ਹੇਠ ਚੱਲ ਰਹੀ ਹੜਤਾਲ ਤੇ ਉਸ ਦੇ ਅਧੀਨ ਚੱਲ ਰਹੀਆਂ ਮੰਗਾਂ ਨੂੰ ਸਰਕਾਰ ਵੱਲੋਂ ਨਾ ਕੇਵਲ ਮੰਨ ਲਿਆ ਗਿਆ ਹੈ, ਬਲਕਿ ਉਹਨਾਂ ਮੰਗਾਂ ਨੂੰ ਬਹੁਤ ਜਲਦੀ ਅਮਲੀ ਜਾਮਾ ਪਹਿਨਾਉਣ ਲਈ ਭਰੋਸਾ ਵੀ ਦਿਵਾਇਆ ਗਿਆ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਹੋਇਆਂ ਡਾਕਟਰ ਅਮਿਤ ਕੁਮਾਰ ਨੇ ਦੱਸਿਆ ਕਿ ਉਹਨਾਂ ਦੀ ਐਸੋਸੀਏਸ਼ਨ ਵੱਲੋਂ ਸਿਹਤ ਮੰਤਰੀ ਨਾਲ ਮੁਲਾਕਾਤ ਪੂਰੀ ਤਰ੍ਹਾਂ ਸਫਲ ਰਹੀ, ਜਿਨ੍ਹਾਂ ਨੇ ਬੜੇ ਹੀ ਸ਼ਾਂਤੀਪੂਰਨ ਢੰਗ ਦੇ ਨਾਲ ਉਹਨਾਂ ਦੀਆਂ ਮੰਗਾਂ ਨੂੰ ਸੁਣਿਆ ਤੇ ਉਹਨਾਂ ਦੀਆਂ ਮੰਗਾਂ ਨੂੰ ਮੰਨਿਆ ਵੀ, ਤੇ ਨਾਲ ਉਹਨਾਂ ਨੇ ਇਹ ਵੀ ਭਰੋਸਾ ਦਵਾਇਆ ਕਿ ਬਹੁਤ ਜਲਦ ਇਹਨਾਂ ਮੰਗਾਂ ਨੂੰ ਅਮਲੀ ਜਾਮਾ ਪਹਿਨਾ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ, ਵੈਸੇ ਤਾਂ ਉਹਨਾਂ ਨੇ ਦੋ ਮਹੀਨੇ ਦਾ ਸਮਾਂ ਕਿਹਾ ਸੀ, ਪਰ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇਹ ਮੰਗਾਂ ਨੂੰ ਬਹੁਤ ਜਲਦੀ ਮੰਨ ਲਿੱਤਾ ਜਾਵੇਗਾ। ਆਓ ਸੁਣਦੇ ਹਾਂ ਡਾਕਟਰ ਅਮਿਤ ਕੁਮਾਰ ਦੀ ਜ਼ੁਬਾਨੀ ਕਿ ਆਖਰ ਕਿਹੜੀਆਂ ਉਹ ਮੰਗਾਂ ਸਨ ਤੇ ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਸਰਕਾਰ ਵੱਲੋਂ ਮੰਨਿਆ ਗਿਆ ਹੈ।
ਮਾਈਸੈਲਫ ਡਾਕਟਰ ਅਮਿਤ ਕੁਮਾਰ, ਅ, ਮੈਂ ਜ਼ਿਲ੍ਹਾ ਪ੍ਰਧਾਨ ਪੀਸੀਐਮਐਸ ਪਠਾਨਕੋਟ ਤੇ ਪੀਸੀਐਮਐਸ ਪੰਜਾਬ ਦਾ ਮੈਂ ਵਾਈਸ ਪ੍ਰਧਾਨ ਹਾਂ, ਵਾਈਸ ਪ੍ਰੈਜ਼ੀਡੈਂਟ। ਐਂਡ ਅੱਜ ਸਾਡੀ ਜੀ ਮੀਟਿੰਗ ਸੀਗੀ ਪੰਜਾਬ ਭਵਨ ਸੈਕਟਰ ਤਿੰਨ ਵਿੱਚ ਅ, ਮਾਨਯੋਗ ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਨਾਲ, ਤੇ ਉੱਥੇ ਸਾਡੇ ਸੈਕਟਰੀ ਸਾਹਿਬ ਵੀ ਮੌਜੂਦ ਸੀਗੇ, ਸਾਡੇ ਡਾਇਰੈਕਟਰ ਮੈਡਮ ਵੀ ਮੌਜੂਦ ਸੀਗੇ। ਤੇ ਅੱਜ ਜਿਹੜੀ ਸੀ ਸਾਡੀ ਮੀਟਿੰਗ ਸੀ, ਉਹ ਸਾਡੀ ਮੁੱਖ ਮੰਗ- ਮੰਗਾਂ ਜਿਹੜੀ ਹੈਗੀਆਂ ਉਹਨੂੰ ਲੈ ਕੇ ਮੀਟਿੰਗ ਸੀ, ਜਿਨ੍ਹਾਂ ਵਿੱਚ ਕਿ ਸਾਡੀ ਇਹ ਆਉਂਦੀ ਹੈ ਅ, ਨਵੇਂ ਮੈਡੀਕਲ ਅਫਸਰਾਂ ਦੀ ਰਿਕਰੂਟਮੈਂਟ ਆਉਂਦੀ ਹੈ, ਸਾਡੀਆਂ ਸਮਾਂਬੱਧ ਤਰੱਕੀਆਂ ਦੀ ਆਉਂਦੀ ਹੈ, ਇਸ ਤੋਂ ਇਲਾਵਾ ਸਾਡੀ ਸਿਕਿਉਰਿਟੀ ਹੁੰਦੀ ਹੈ, ਜਿਹੜੀ ਮੇਨ ਸਾਡੀ ਮੰਗ ਹੈਗੀ ਸਿਕਿਉਰਿਟੀ। ਤੇ ਅੱਜ ਮੀਟਿੰਗ ਵਿੱਚ ਜਿਹੜਾ ਹੈ ਮੰਤਰੀ ਸਾਹਿਬ ਨੇ ਬਹੁਤ ਹੀ ਅੱਛੇ ਤਰੀਕੇ ਨਾਲ, ਬਹੁਤ ਹੀ ਕੋਰਡੀਅਲ ਮੈਨਰ ਨਾਲ ਸਾਡੀ ਜਿਹੜੀ ਮੀਟਿੰਗ ਇਹ ਕਰਵਾਈ ਹੈ। ਤੇ ਜਿਹੜੀ ਸਾਡੀਆਂ ਡਿਮਾਂਡ ਚਾਰਟਰ ਹੈਗਾ ਪੀਸੀਐਮਐਸ ਡਾਕਟਰ ਐਸੋਸੀਏਸ਼ਨ ਦਾ, ਉਹ ਡਿਮਾਂਡ ਚਾਰਟਰ ਜਿਹੜਾ ਹੈਗਾ ਸਾਡਾ ਸਾਰਾ ਹੀ ਦਾ ਸਾਰਾ ਪ੍ਰਵਾਨ ਕਰ ਲਿਆ ਗਿਆ ਹੈ। ਤੇ ਸਾਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਸਾਨੂੰ ਇਹ ਦੱਸਦੇ ਹੋਏ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ ਜਿਹੜੀਆਂ ਸਾਡੀਆਂ ਡਿਮਾਂਡਸ ਨੇ ਉਹ ਸਰਕਾਰ ਨੇ ਮੰਨ ਲਈਆਂ ਨੇ। ਤੇ ਇਹ ਸਾਰੀਆਂ ਡਿਮਾਂਡ ਜਿਹੜੀਆਂ ਸਾਡੀਆਂ ਹੈ, ਇਹ- ਇਹ ਸਮੇਂਬੱਧ ਤਰੀਕੇ ਨਾਲ ਜਿਹੜਾ ਹੈ ਦੋ ਤੋਂ ਤਿੰਨ ਮਹੀਨੇ ਦੇ ਵਿੱਚ ਵਿੱਚ, ਮੇਬੀ ਉਸ ਤੋਂ ਪਹਿਲੇ ਹੀ ਜਿਹੜੀ ਹੈ ਉਹ ਇੰਪਲੀਮੈਂਟ ਵੀ ਕਰ ਦਿੱਤੀ ਜਾਣਗੀਆਂ। ਤੇ ਜਿਹੜੀ ਇਸ ਦੀ ਪ੍ਰੋਸੈਸ ਦੀ ਸਟਾਰਟਿੰਗ ਹੈ ਉਹ ਅ, ਸਰਕਾਰ ਦੇ ਕਹਿਣ ਦੇ ਮੁਤਾਬਕ ਜਿਹੜੀ ਹੈ ਉਹ ਇਮੀਡੀਏਟਲੀ ਨੈਕਸਟ ਵੀਕ ਮੰਡੇ ਤੋਂ ਹੀ ਜਿਹੜੀ ਹੈ, ਸੋਮਵਾਰ ਤੋਂ ਜਿਹੜੀ ਹੈ ਉਹ ਸਟਾਰਟ ਕਰ ਦਿੱਤੀ ਜਾਏਗੀ।
ਡਾਕਟਰ ਸਾਹਿਬ, ਤੁਹਾਨੂੰ ਇਸ ਚੀਜ਼ ਦੇ ਬਾਰੇ ਕੋਈ ਆਸ਼ਵਾਸਨ ਜਿਹੜਾ ਇਨ ਰਿਟਨ ਵੀ ਦਿੱਤਾ ਗਿਆ ਹੈ?
ਜੀ, ਰਿਟਨ ਮੰਤਰੀ ਸਾਹਿਬ ਨੇ ਜਿਹੜਾ ਕਿਹਾ ਹੈ ਅੱਜ ਸਾਨੂੰ ਜਿਹੜਾ ਨੋਟੀਫਿਕੇਸ਼ਨ ਆਏਗੀ ਰਿਟਨ, ਉਹ ਵੀ ਸਾਨੂੰ ਜਲਦ ਤੋਂ ਜਲਦ ਜਿਹੜੀ ਨੈਕਸਟ ਵੀਕ ਉਹ ਮਿਲ ਹੀ ਜਾਏਗੀ। ਤੇ ਇਸ ਤੋਂ ਇਲਾਵਾ ਮੰਤਰੀ ਸਾਹਿਬ ਹੋ ਗਏ, ਸਾਡੇ ਸੈਕਟਰੀ ਸਾਹਿਬ ਹੋ ਗਏ, ਸਾਡੇ ਡਾਇਰੈਕਟਰ ਮੈਮ ਹੋ ਗਏ ਨੇ, ਉਹਨਾਂ ਨੇ ਪਬਲਿਕਲੀ ਵੀ ਜਿਹੜਾ ਹੈ ਕਾਫੀ ਮੀਡੀਆ ਚੈਨਲਸ ਤੇ ਵੀ ਕਿਹਾ ਹੈ ਤੇ ਸਾਨੂੰ ਅ, ਪੁਰਜੋਰ ਜਿਹੜਾ ਹੈ ਉਹਨਾਂ ਨੇ ਅ, ਆਸ਼ਵਾਸਨ ਦੇ ਕੇ ਹੀ ਇੱਥੋਂ ਤੋਰਿਆ ਹੈ ਕਿ ਜਿਹੜੀ ਸਾਡੀ ਤੁਹਾਡੀ ਸਾਰੀਆਂ ਮੰਗਾਂ ਮੰਨ ਲਈਆਂ ਗਈਆਂ ਹਨ। ਤੇ ਇਸ ਦੇ ਸੰਬੰਧ ਵਿੱਚ ਜਿਹੜਾ ਹੈ ਸਾਡੀ ਪੀਸੀਐਮਐਸ ਡਾਕਟਰ ਐਸੋਸੀਏਸ਼ਨ ਨੇ ਜਿਹੜੀ ਸਾਡੀ ਓਪੀਡੀ ਸਟ੍ਰਾਈਕ ਹੈ ਉਹਨੂੰ ਤੁਰੰਤ ਪ੍ਰਭਾਵ ਦੇ ਨਾਲ ਮੁਲਤਵੀ ਕਰਕੇ ਜਿਹੜਾ ਹੈ ਸਾਡੀਆਂ ਜਿਹੜੀਆਂ ਸਾਰੀਆਂ ਓਪੀਡੀ ਤੇ ਬਾਕੀ ਹੈਲਥ ਸੇਵਾਵਾਂ ਨੇ ਉਹ ਅੱਜ ਦੀ ਤਰੀਕ ਤੋਂ ਬਾਅਦ ਜਿਹੜੀਆਂ ਹੈ ਉਹ ਆਪਾਂ ਸਟਾਰਟ ਕਰ ਦਿੱਤੀਆਂ ਹਨ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi.
Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A and M's Gems Cambridge International School, opposite Canada Palace, near A and M Institutes, Jalandhar Dalhousie Bypass Road, Pathankot.